ਪੰਗਤ ਤੇ ਸੰਗਤ ਵੀ ਪਿੱਛੇ ਛੱਡਤੀ, ਵੱਖਰੀ ਰਸੋਈ ਦੀ ਵੀ ਝੰਡੀ ਗੱਡਤੀ।
ਪੈਸੇ ਦੀਆਂ ਸਾਮੀਆਂ ਫਸਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਪਾਣੀ ਦੀਆਂ ਬੋਤਲਾਂ ਨੂੰ ਫੂਕਾਂ ਮਾਰ ਕੇ, ਲੈ ਜਾ ਬੀਬੀ ਛਿੱਟੇ ਦੇ ਦੀ ਸਾਨੂੰ ਧਾਰ ਕੇ।
ਬਾਣੀ ਨੂੰ ਵੀ ਮੰਤਰ ਬਣਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਸੰਗਤਾਂ ਨੂੰ ਮੂਰਖ ਬਣਾਉਣ ਲੱਗ ਪਏ, ਗੱਦੀਆਂ ਲਗਾ ਕੇ ਵੀ ਦਿਖਾਉਣ ਲੱਗ ਪਏ।
ਗੁਰੂ ਉਪਦੇਸ਼ ਨੂੰ ਭੁਲਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਸੋਮਵਾਰੀ ਮੱਸਿਆ ਨਹਾਉਣਾ ਦੱਸ ਦੇ, ਨਹਾਉਣਾ ਦੱਸ ਦੇ, ਪੁੰਨਿਆਂ ਦਾ ਦਿਨ ਵੀ ਮਨਾਉਂਦੇ ਹੱਸ ਕੇ।
ਓ ਵੇਖੋ ਸੰਗਰਾਂਦਾਂ ਵੀ ਮਨਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਆੜੂ ਸੇਬ ਕੇਲੇ ਲੱਡੂ ਅਤੇ ਮੂਲੀਆਂ, ਬੇਰੀਆਂ ਦੇ ਬੇਰ ਗਾਜਰਾਂ ਵੀ ਕੂਲੀਆਂ।
ਕਹਿ ਕੇ ਪ੍ਰਸ਼ਾਦ ਵਰਤਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਕਿਹੜੇ ਕਿਹੜੇ ਕਾਰਨਾਮੇ ਦੱਸਾਂ ਸੰਤਾਂ ਦੇ, ਬੜੇ ਹੀ ਝਮੇਲੇ ਲੋਕੋ ਇਹਨਾਂ ਸੰਤਾਂ ਦੇ।
ਦਿਨੇ ਰਾਤ ਐਸ਼ਾਂ ਚ ਲੰਘਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਕੀਤਾ ਬਦਨਾਮ ਇਹਨਾਂ ਗੁਰੂ ਬਾਣੇ ਨੂੰ, ਇਹਨਾਂ ਗੁਰੂ ਬਾਣੇ ਨੂੰ, ਨੱਥ ਪਾਉਣੀ ਪੈਣੀ ਇਹਨਾਂ ਸਾਧ ਲਾਣੇ ਨੂੰ।
ਚੋਰੀ ਛੁਪੇ ਅੱਖੀਆਂ ਲੜਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਨਹੀਂ ਉਸ ਤੇ ਆਉਣੇ ਕੁਝ ਸੋਚ ਖਾਲਸਾ, ਕੁਝ ਸੋਚ ਖਾਲਸਾ, ਕੌਮ ਡੁੱਬ ਜਾਵੇਗੀ ਤੂੰ ਰੋਕ ਖਾਲਸਾ।
ਓ ਸੰਗਤਾਂ ਦੇ ਦਿਲ ਤੜਫਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।
ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ, ਵਿਹਲੇ ਬਹਿ ਕੇ ਗੋਗੜਾਂ ਵਧਾਈ ਜਾਂਦੇ ਨੇ।